ਪਹਿਲਾਂ ਦੱਸਣਾ ਚਾਹੁੰਦਾ, ਇਹ ਜਿਹੜਾ ਸ਼ਿੰਗਾਰ ਨਹੀਂ ਹੈ, ਮਹਾਕਾਲ ਵਿਰਾਜਮਾਨ ਹੋ ਰਿਹਾ, ਕਿਉਂਕਿ ਮਹਾਕਾਲ ਜੀ ਦੇ ਅਨੇਕੋਂ ਹੀ ਰੂਪ ਹੈ, ਸ਼ਿਵ ਦੇ ਅਨੇਕੋਂ ਹੀ ਰੂਪ ਹੈ, ਕਿਉਂਕਿ ਬਾਬਾ ਜੀ ਹਰ ਹਰ ਦਿਨ ਹਰ ਸੋਮਵਾਰ ਨੂੰ ਅਲੱਗ-ਅਲੱਗ ਰੂਪਾਂ 'ਚ ਹੀ ਵਿਰਾਜਮਾਨ ਹੋਏ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਕਈ ਸਾਲਾਂ ਤੋਂ ਸ਼ਿੰਗਾਰ ਜਾਂ ਬਾਬਾ ਜੀ ਮਹਾਕਾਲ ਵਿਰਾਜਮਾਨ ਹੋ ਰਹੇ ਆ ਔਰ ਆਪਣੀ ਮਰਜ਼ੀ ਨਾਲ ਆਪਣੇ ਰੂਪ ਦੇ ਵਿੱਚ ਹੀ ਆ ਰਹੇ ਆ। ਕੱਲ੍ਹ ਇਹ ਨਾਸਤਿਕ ਸੀ, ਅੱਜ ਆਸਤਿਕ। ਉਹ ਪ੍ਰਭੂ ਨੇ ਆਪਣੇ ਚਰਨਾਂ 'ਚ ਲਾ ਕੇ ਆਪਣੀ ਸੇਵਾ 'ਚ ਲਾਇਆ ਹੈ। ਔਰ ਸੇਵਾ ਦੇ ਨਾਲ ਨਾਲ ਸ਼ਿੰਗਾਰ ਦੀ ਸੇਵਾ ਤੋਂ ਇਲਾਵਾ ਬਾਬੇ ਨੇ ਧੂਣੇ ਦੀ ਸੇਵਾ ਬਖਸ਼ਤੀ। ਜੋ ਮੇਰੇ 'ਚ ਕੋਈ ਲਾਲਚ ਹੋਵੇ, ਬਾਬਾ ਮੈਨੂੰ ਸੇਵਾ ਕਿਉਂ ਬਖਸ਼ੇ, ਸਮਝੇ? ਜਿਹੜਾ ਸ਼ਿੰਗਾਰ ਹੋ ਰਿਹਾ, ਮੈਂ ਸ਼ਿੰਗਾਰ ਦਾ ਕੋਈ ਪੈਸਾ ਨਹੀਂ ਲੈਂਦਾ।
ਜੀ।
ਬਾਬੇ ਨੇ ਆਪ ਹੀ ਆਪ ਹੀ ਬੁਲਾਇਆ, ਆਪ ਹੀ ਸ਼ਿੰਗਾਰ ਕਰਾਇਆ। ਉਹ ਆਪ ਹੀ ਇੱਥੇ ਇਸ ਸ਼ਮਸ਼ਾਨ ਧਰਤੀ ਤੇ ਇੱਕ ਕਹਿਣਾ ਮਤਲਬ ਇੱਕ ਸੁਸਾਇਟੀ ਦਾ ਨਿਰਮਾਣ ਵੀ ਪ੍ਰਭੂ ਨੇ ਕਰਵਾਇਆ। ਉਸ ਸੁਸਾਇਟੀ ਦਾ ਨਾਮ ਹੈਗਾ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਔਰ ਸ਼੍ਰੀ ਮਹਾਕਾਲ ਸੇਵਾ ਸੁਸਾਇਟੀ। ਉਹ ਦੋਨੋਂ ਹੀ ਸੁਸਾਇਟੀ ਇੱਕੋ ਹੀ ਹੈ, ਕਿਉਂਕਿ ਕਲਯੁਗ ਦੇ ਪ੍ਰਧਾਨ ਭੋਲੇਨਾਥ ਆਪ ਹੈਗੇ ਆ।
The city headlines ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਪ੍ਰਾਚੀਨ ਸ਼ਿਵ ਮੰਦਿਰ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਕਿ ਅ, ਮਹਾਕਾਲ ਜੀ ਦਾ ਜਿਹੜਾ ਸ਼ਿਵਲਿੰਗ ਦਾ ਸ਼ਿੰਗਾਰ ਹੋ ਰਿਹਾ, ਤੇ ਅਸੀਂ ਦਿਖਾਵਾਂਗੇ ਸ਼ਿੰਗਾਰ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ, ਕਿਵੇਂ ਕਿਵੇਂ ਕੀਤਾ ਜਾਂਦਾ ਹੈ। ਨੰਦੀ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਸ਼ਿੰਗਾਰ ਕਰ ਰਹੇ ਨੇ, ਤਾਂ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਨੰਦੀ ਜੀ, ਕਿਸ ਕਿਸ ਤਰੀਕੇ ਦਾ ਜਿਹੜਾ ਸ਼ਿੰਗਾਰ ਕੀਤਾ ਜਾਂਦਾ ਹੈ?
ਸ਼- ਜਿਹੜਾ ਸ਼ਿੰਗਾਰ ਹੈਗਾ ਹੈ ਮਹਾਕਾਲ ਜੀ ਦਾ, ਇਹ ਸ਼ਿੰਗਾਰ ਮਹਾਕਾਲ ਜੀ ਆਪਣੇ ਆਪ ਹੀ ਆਪਣੇ ਰੂਪਾਂ 'ਚ ਆਉਂਦੇ ਆ। ਇਹ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਬਾਬਾ ਕਿਸ ਰੂਪ 'ਚ ਆ ਰਿਹਾ।
ਜੀ।
ਪਹਿਲਾਂ ਦੱਸਣਾ ਚਾਹੁੰਦਾ, ਇਹ ਜਿਹੜਾ ਸ਼ਿੰਗਾਰ ਨਹੀਂ ਹੈ, ਮਹਾਕਾਲ ਵਿਰਾਜਮਾਨ ਹੋ ਰਿਹਾ।
ਜੀ।
ਔਰ ਮਹਾਕਾਲ ਜੀ ਕਿਸ ਰੂਪਾਂ 'ਚ ਆਉਣਾ ਹੈ, ਕਿਉਂਕਿ ਮਹਾਕਾਲ ਜੀ ਦੇ ਅਨੇਕੋਂ ਹੀ ਰੂਪ ਹੈ, ਸ਼ਿਵ ਦੇ ਅਨੇਕੋਂ ਹੀ ਰੂਪ ਹੈ, ਕਿਉਂਕਿ ਬਾਬਾ ਜੀ ਹਰ ਹਰ ਦਿਨ ਹਰ ਸੋਮਵਾਰ ਨੂੰ ਅਲੱਗ-ਅਲੱਗ ਰੂਪਾਂ 'ਚ ਹੀ ਵਿਰਾਜਮਾਨ ਹੋਏ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਕਈ ਸਾਲਾਂ ਤੋਂ ਸ਼ਿੰਗਾਰ ਜਾਂ ਬਾਬਾ ਜੀ ਮਹਾਕਾਲ ਵਿਰਾਜਮਾਨ ਹੋ ਰਹੇ ਆ ਔਰ ਆਪਣੀ ਮਰਜ਼ੀ ਨਾਲ ਆਪਣੇ ਰੂਪ ਦੇ ਵਿੱਚ ਹੀ ਆ ਰਹੇ ਹੈ, ਕਿਉਂਕਿ ਇਹ ਕਾਪੀਰਾਈਟ ਨਹੀਂ ਹੁੰਦਾ, ਇਹ ਜੋ ਵੀ ਹੈ ਬਾਬੇ ਦੀ ਮਰਜ਼ੀ ਨਾਲ ਹੀ ਹੁੰਦਾ ਹੈ। ਇਹ ਕੀ ਰੂਪ ਆਉਣਾ ਹੈ, ਕੀ ਕਿੱਦਾਂ ਆਉਣਾ ਹੈ, ਕਿਸੇ ਨੂੰ ਅੱਜ ਤੱਕ ਨਹੀਂ ਸਮਝ ਆਇਆ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਸ਼ਿੰਗਾਰ ਜਿਹੜਾ ਹੈ ਕਰ ਰਹੇ ਹੋ?
ਸ਼ਿੰਗਾਰ ਪਿਛਲੇ ਦਸ ਸਾਲਾਂ ਤੋਂ ਹੋ ਰਿਹਾ ਹੈ ਤੇ ਜਿਹੜੀ ਆਪਾਂ ਜਗ੍ਹਾ 'ਤੇ ਬੈਠੇ ਹਾਂ, ਇਹ ਸ਼ਮਸ਼ਾਨ ਘਾਟ, ਇੱਥੇ ਪਿਛਲੇ ਸੱਤ ਸਾਲਾਂ ਤੋਂ ਸ਼ਿੰਗਾਰ ਦੀ ਸੇਵਾ ਲੱਗੀ ਹੈ।
ਸ਼ਿੰਗਾਰ ਦੀ ਸੇਵਾ ਲੱਗੀ ਹੈ।
ਹਾਂਜੀ ਹਾਂਜੀ। ਹੈ
ਤੇ ਤੁਸੀਂ ਜਿਹੜੇ ਅ, ਸੇਵਾ ਕਰ ਰਹੇ ਹੋ, ਇਹ ਮਤਲਬ ਕਿਸੇ ਲਾਲਚ ਦੇ ਵਿੱਚ ਕਰ ਰਹੇ ਹੋ ਜਾਂ ਫਿਰ ਆਪਣੇ ਆਪ ਹੀ ਮਨ ਦੇ ਵਿੱਚ ਸ਼ਰਧਾ ਆਈ?
ਦੇਖੋ, ਜਿਹੜੀ ਸੇਵਾ ਹੁੰਦੀ ਹੈ, ਉਹ ਕਹਿੰਦਾ ਮਤਲਬ ਉਹ ਸੇਵਾ ਦੇ ਵਿੱਚ ਕੋਈ ਲਾਲਚ ਨਹੀਂ ਹੁੰਦਾ। ਜੇ ਤੁਸੀਂ ਲਾਲਚ ਕਰੋਗੇ ਤੇ ਉਹ ਕੋਈ ਸੇਵਾ ਸੇਵਾ ਕਦੀ ਸੇਵਾ ਕਦੀ ਸਫਲ ਨਹੀਂ ਹੁੰਦੀ। ਹੁਣ ਦੇਖੋ, ਨਿਰਸ ਕਹਿੰਦਾ ਨਿਰਭਾਵ, ਠੀਕ ਹੈ। ਹੁਣ ਜਿਹੜੀ ਇਹ ਤੇ ਸਿਰਫ ਆਉਂਦਾ ਤੁਹਾਡੀ ਕ- ਭਾਵਨਾ ਕਿਸ ਹਿਸਾਬ ਦੀ ਹੈ, ਉਸ ਹਿਸਾਬ ਨਾਲ ਬਾਬਾ ਕਹਿੰਦਾ ਭਾਵ ਦੇਖਦਾ ਤੁਹਾਡੇ ਕਿਸ ਹਿਸਾਬ ਦੇ ਭਾਵਨਾ ਹੈ, ਉਸ ਹਿਸਾਬ ਨਾਲ ਪ੍ਰਭੂ ਆਉਂਦਾ।
ਜੀ।
ਅੱਜ ਦੇਖੋ, ਪ੍ਰਭੂ ਨੇ ਆਪਣੇ ਚਰਨਾਂ 'ਚ ਬਿਠਾਇਆ। ਚਰਨਾਂ 'ਚ ਕੌਣ ਬਹਿ ਸਕਦਾ? ਨੰਦੀ। ਤੇ ਬਾਬੇ ਨੇ ਨਾਮ ਕੀ ਪਾਇਆ? ਨੰਦੀ। ਕਿ ਸ਼ਿਵਲਿੰਗ ਤੇ ਉਹ ਬਹਿਣਾ ਹੈ ਔਰ ਪੰਜ ਘੰਟੇ ਲਾਣੇ ਆ, ਤੇ ਮੈਂ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਰਿਹਾ, ਪ੍ਰਭੂ ਕਰਾ ਰਿਹਾ। ਔਰ ਦੇਖੋ, ਪ੍ਰਭੂ ਨੇ ਮੈਨੂੰ ਇੱਕ ਰਾਧਾ ਸਵਾਮੀ ਫੈਮਿਲੀ ਚੋਂ ਕੱਢ ਕੇ ਤੇ ਆਪਣੇ ਚਰਨਾਂ 'ਚ ਲਾਇਆ ਔਰ ਪ੍ਰਭੂ ਨੇ ਇਸ ਲਾਇਕ ਬਣਾਇਆ ਹੈ ਕਿ ਕਿ ਦੁਨੀਆ ਨੂੰ ਪ੍ਰੇਰਨਾ ਦੇ ਪ੍ਰਭੂ ਆਪ ਦੇ ਰਿਹਾ।
ਜੀ।
ਦੇਖੋ ਕਿ ਕੱਲ੍ਹ ਇਹ ਨਾਸਤਿਕ ਸੀ, ਅੱਜ ਆਸਤਿਕ। ਉਹ ਪ੍ਰਭੂ ਨੇ ਆਪਣੇ ਚਰਨਾਂ 'ਚ ਲਾ ਕੇ ਆਪਣੀ ਸੇਵਾ 'ਚ ਲਾਇਆ ਹੈ। ਔਰ ਸੇਵਾ ਦੇ ਨਾਲ ਨਾਲ ਸ਼ਿੰਗਾਰ ਦੀ ਸੇਵਾ ਤੋਂ ਇਲਾਵਾ ਬਾਬੇ ਨੇ ਧੂਣੇ ਦੀ ਸੇਵਾ ਬਖਸ਼ਤੀ, ਉਹ ਵੀ ਕਦੇ ਸੋਚਿਆ ਨਹੀਂ ਸੀ, ਉਹ ਵੀ ਭਲੇ ਦਾ ਕੰਮ। ਕਿਉਂ? ਜੋ ਮੇਰੇ 'ਚ ਕੋਈ ਲਾਲਚ ਹੋਵੇ, ਬਾਬਾ ਮੈਨੂੰ ਸੇਵਾ ਕਿਉਂ ਬਖਸ਼ੇ?
ਜੀ।
ਸਮਝੇ? ਜਿਹੜਾ ਸ਼ਿੰਗਾਰ ਹੋ ਰਿਹਾ, ਮੈਂ ਸ਼ਿੰਗਾਰ ਦਾ ਕੋਈ ਪੈਸਾ ਨਹੀਂ ਲੈਂਦਾ। ਹੁਣ ਸ਼ਿੰਗਾਰ ਵੀ ਪ੍ਰਭੂ ਦੀ ਆਗਿਆ ਦੇ ਨਾਲ ਹੀ ਹੁੰਦਾ, ਪ੍ਰਭੂ ਆਪ ਹੀ ਕਰਦਾ, ਆਪ ਹੀ ਕਰਾਉਂਦਾ, ਕਿਉਂਕਿ ਮੈਂ ਤਾਂ ਕਦੀ ਕੀਤਾ ਨਹੀਂ ਹੈ, ਮੈਨੂੰ ਪਤਾ ਹੀ ਨਹੀਂ ਸੀ ਸ਼ਿੰਗਾਰ ਕੀ ਚੀਜ਼ ਹੈ।
ਜੀ।
ਬਾਬੇ ਨੇ ਆਪ ਹੀ ਆਪ ਹੀ ਬੁਲਾਇਆ, ਆਪ ਹੀ ਸ਼ਿੰਗਾਰ ਕਰਾਇਆ। ਉਹ ਆਪ ਹੀ ਇੱਥੇ ਇਸ ਸ਼ਮਸ਼ਾਨ ਧਰਤੀ 'ਤੇ ਇੱਕ ਕਹਿਣਾ ਮਤਲਬ ਇੱਕ ਸੁਸਾਇਟੀ ਦਾ ਨਿਰਮਾਣ ਵੀ ਪ੍ਰਭੂ ਨੇ ਕਰਵਾਇਆ। ਉਸ ਸੁਸਾਇਟੀ ਦਾ ਨਾਮ ਹੈਗਾ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਔਰ ਸ਼੍ਰੀ ਮਹਾਕਾਲ ਸੇਵਾ ਸੁਸਾਇਟੀ, ਉਹ ਦੋਨੋਂ ਹੀ ਸੁਸਾਇਟੀ ਇੱਕੋ ਹੀ ਹੈ ਔਰ ਪ੍ਰਭੂ ਨੇ ਹੀ ਆਪ ਹੀ ਬਣਾਇਆ, ਆਪ ਹੀ ਬਣਾਈ ਹੈ, ਕਿਉਂਕਿ ਕਲਯੁਗ ਦੇ ਪ੍ਰਧਾਨ ਭੋਲੇਨਾਥ ਆਪ ਹੈਗੇ ਆ। ਅਤੇ ਔਰ ਸ੍ਰਿਸ਼ਟੀ ਜਿਹੜੀ ਧਰਤੀ ਹੈਗੀ ਹੈ, ਧਰਤੀ ਨੂੰ ਅਤੇ ਨੰਦੀ ਦੇ ਸਿੰਗਾਂ 'ਤੇ ਟਿਕੀ ਹੋਈ ਹੈ। ਟਿਕੀ ਹੋਈ ਨਹੀਂ ਟਿਕੀ?
ਜੀ।
ਅਤੇ ਫਿਰ ਪ੍ਰਭੂ ਆਪ ਕਲਯੁਗ ਦਾ ਪ੍ਰਧਾਨ ਹੈ ਅਤੇ ਪ੍ਰਧਾਨ ਜੀ ਦੀ ਆ ਸਾਰਾ ਕੁਝ, ਇਹ ਸੁਸਾਇਟੀ ਵੀ ਪ੍ਰਧਾਨ ਜੀ ਦੀ ਹੈ ਔਰ ਪ੍ਰਧਾਨ ਜੀ ਦੇ ਕੋਲ ਹੀ ਅਸੀਂ ਬੈਠੇ ਹਾਂ। ਤੁਸੀਂ ਵੀ ਇਸੇ ਪ੍ਰਧਾਨ, ਸ੍ਰਿਸ਼ਟੀ ਪ੍ਰਧਾਨ ਦੇ ਕੋਲ ਬੈਠੇ ਹੋ ਕਿ ਸ਼ਿਵ ਇੱਕ ਸ੍ਰਿਸ਼ਟੀ ਪ੍ਰਧਾਨ ਹੈ, ਕਿ ਸ੍ਰਿਸ਼ਟੀ ਚਲਾਉਣ ਵਾਲਾ ਪ੍ਰਭੂ ਆਪ ਹੀ ਬੈਠਾ ਹੈ।
ਜੀ। ਕਦੋਂ ਸ਼ੁਰੂਆਤ ਕੀਤੀ ਸੀ ਤੁਸੀਂ ਇਹ?
ਮੇਰੀ ਦੋ ਹਜ਼ਾਰ ਤੇਰਾਂ 'ਚ ਸ਼ੁਰੂਆਤ ਹੋਈ ਸੀ ਅਤੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਤੇਈ ਹੋ ਗਏ, ਅਤੇ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਐਸਾ ਸਥਾਨ ਨਹੀਂ ਜਿੱਥੇ ਪ੍ਰਭੂ ਨੇ ਨਹੀਂ ਆਪਣਾ ਬੁਲਾਇਆ ਹੋਵੇ, ਉਹ ਉੱਥੇ ਨਹੀਂ ਸ਼ਿੰਗਾਰ ਕਰਾਇਆ ਹੋਵੇ, ਕੋਈ ਐਸੀ ਜਗ੍ਹਾ ਹੈ ਹੀ ਨਹੀਂ।
ਜੀ।
ਬਾ ਬਾਬਾ ਉੱਥੇ ਬੁਲਾਉਂਦਾ ਹੈ ਜਿੱਥੇ ਕੋਈ ਕਹਿਣ ਦਾ ਮਤਲਬ ਬਹੁਤ ਪ੍ਰਾਚੀਨ, ਜਿੱਥੇ ਸਵੈਂਭੂ ਸ਼ੰਕਰ ਜੀ ਵਿਰਾਜਮਾਨ ਹੈ, ਜਿੱਦਾਂ ਕਹਿੰਦੇ ਆ ਇਹ ਪ੍ਰਗਟ ਹੋਏ, ਖੁਦ ਪ੍ਰਗਟ ਹੋਏ ਜੀ, ਕ ਕਾਫੀ ਪ੍ਰਾਚੀਨ ਸਾਲਾਂ ਤੋਂ ਪ੍ਰਾਚੀਨ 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 ਜਗ੍ਹਾ ਹੈਗੀ ਹੈ। ਉੱਦਾਂ ਦਾ ਸਿਸਟਮ ਹੋਇਆ ਕਿ ਪ੍ਰਭੂ ਨੇ ਆਪਣੇ ਆਪ ਹੀ ਬੁਲਾਉਂਦਾ, ਆਪਣੇ ਆਪ ਹੀ ਸ਼ਿੰਗਾਰ ਕਰਾਉਂਦਾ। ਹੁਣ ਪਿੱਛੇ ਦੋ ਸਾਲ ਪਹਿਲੇ ਲੋਕਡਾਊਨ ਦੇ ਵਿੱਚ ਪ੍ਰਭੂ ਨੇ ਮਨੀਮੇਸ਼ ਬੁਲਾਇਆ।
ਜੀ।
ਮਣੀ ਦੇ ਮਨੀਮੇਸ਼ ਦੇ ਵਿੱਚ ਕੈਲਾਸ਼ ਪ੍ਰਭੂ ਦੇ ਕਹਿੰਦੇ ਪੰਜ ਕੈਲਾਸ਼ ਹੈ, ਪੰਜ ਕੈਲਾਸ਼ਾਂ 'ਚੋਂ ਇੱਕ ਮਨੀਮੇਸ਼ ਕੀ ਕੈਲਾਸ਼ ਹੈ ਜਿੱਥੇ ਮਣੀ ਨਾਲ ਮਣੀ ਦਰਸ਼ਨ ਹੁੰਦੇ ਆ। ਜਿਹੜਾ ਰਾਵਣ ਨੇ ਜਿਹੜੇ ਕੈਲਾਸ਼ ਚੱਕਣ ਦੀ ਜੇ ਚੱਕਿਆ ਸੀ ਕੈਲਾਸ਼, ਉਹੀ ਉਹ ਕੈਲਾਸ਼ ਹੈ ਜਿਹੜਾ ਕਹਿੰਦਾ ਮਨੀਮੇਸ਼ ਹੈ। ਉੱਥੇ ਪ੍ਰਭੂ ਨੇ ਉੱਥੇ ਸ਼ਿਵਲਿੰਗ ਬਿਰਾਜਮਾਨ ਹੈ ਪ੍ਰਭੂ ਦੇ ਨੀਚੇ, ਅਤੇ ਪ੍ਰਭੂ ਨੇ ਉੱਥੇ ਵੀ ਆਪਣੇ ਸ਼ਿੰਗਾਰ ਦੀ ਸੇਵਾ ਬਖਸ਼ੀ।
ਜੀ, ਜਦੋਂ ਤੁਸੀਂ ਇਹ ਸੇਵਾ ਕਰ ਰਹੇ ਸੀ, ਸਭ ਤੋਂ ਪਹਿਲਾਂ ਮਨ ਦੇ ਵਿੱਚ ਕਿਹੜਾ ਵਿਚਾਰ ਆਇਆ ਕਿ ਤੁਸੀਂ ਇਹੀ ਸੇਵਾ ਜਿਹੜੀ ਹੈ ਕਰਨੀ ਅ, ਕਰਨੀ ਸਮ
ਸੇਵਾ ਵਿਚਾਰਾਂ ਨਾਲ ਨਹੀਂ ਆਉਂਦੀ, ਸੇਵਾ ਭਾਵ ਦੇ ਨਾਲ ਆਉਂਦੀ ਹੈ।
ਜੀ।
ਤੁਹਾ ਤੁਹਾਡੇ ਅੰਦਰ ਕਹਿਣਾ ਮਤਲਬ ਪਰਮਾਤਮਾ ਨੇ ਭਾਵ ਪਾਇਆ, ਤੁਹਾਨੂੰ ਬੁਲਾਇਆ। ਇਨਸਾਨ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦਾ। ਦੇਖੋ, ਮੈਂ ਇੱਕ ਬਿਜ਼ਨਸਮੈਨ ਹਾਂ, ਠੀਕ ਹੈ, ਮੈਂ ਆਪਣੀ ਬਿਜ਼ਨਸ ਜਿਹੜਾ ਬਿਜ਼ਨਸ ਆਪਣੇ ਪਰਿਵਾਰ ਪਾਲਣ ਲਈ ਕਰ ਰਿਹਾ, ਠੀਕ ਹੈ ਜੀ। ਜਿਹੜੀ ਇਹ ਸੇਵਾ ਹੈਗੀ ਹੈ, ਇਹ ਸੇਵਾ ਪ੍ਰਭੂ ਦੇ ਚਰਨਾਂ 'ਚ ਕਹਿੰਦੇ ਆਪਣੇ ਆਪ ਨੂੰ ਕਹਿੰਦੇ ਦੁਨੀਆ ਚੜ੍ਹਾਉਂਦੀ ਹੈ ਬੇਲ ਪੱਤਰ, ਜਲ ਚੜ੍ਹਾਉਂਦੀ ਹੈ, ਕੋਈ ਕੁਛ ਚੜ੍ਹਾਉਂਦੀ ਹੈ, ਕੋਈ ਕੁਛ ਚੜ੍ਹਾਉਂਦੀ ਹੈ ਆਪਣੀ ਸ਼ਰਧਾ ਦੇ ਅਨੁਸਾਰ।
ਜੀ। ਹੂੰ।
ਮਗਰ ਮੇਰੇ ਕੋਲ ਮੈਂ ਕੋਈ ਨਾ ਜਲ ਚੜ੍ਹਾਉਂਦਾ, ਨਾ ਕੋਈ ਬੇਲ ਪੱਤਰ ਚੜ੍ਹਾਉਂਦਾ, ਨਾ ਕੁਛ ਵੀ ਚੜ੍ਹਾਉਂਦਾ। ਮੈਂ ਪ੍ਰਭੂ ਨੂੰ ਆਪਣੇ ਆਪ ਨੂੰ ਅਰਪਿਤ ਕਰ ਦਿੱਤਾ ਹੈ।
ਹੂੰ।
ਅਤੇ ਹੁਣ ਪ੍ਰਭੂ ਨੂੰ ਮਰਜ਼ੀ ਹੈ, ਪ੍ਰਭੂ ਮੇਰੇ ਤੋਂ ਜੋ ਮਰਜ਼ੀ ਸੇਵਾ ਲੈ ਸਕਦਾ। ਕਿਉਂ? ਮੈਂ ਪ੍ਰਭੂ ਦਾ, ਸਮਝੇ? ਜੋ ਆਪਾਂ ਪ੍ਰਭੂ ਨੂੰ ਆਪਣੇ ਆਪ ਨੂੰ ਨਿਰਭਰ ਕਰਤਾ, ਜੋ ਪ੍ਰਭੂ ਨੂੰ ਆਪਣੇ ਆਪ ਨੂੰ ਦੇ ਦਿੱਤਾ, ਅਤੇ ਹੁਣ ਪ੍ਰਭੂ ਜਾਣੇ ਪ੍ਰਭੂ ਮੇਰੇ ਤੋਂ ਕੀ ਕਰਾਉਣਾ ਚਾਹੁੰਦੇ ਹੈ।
ਹੂੰ। ਹੂੰ।
ਜਦ ਤੁਸੀਂ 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 ਜੋ ਚੜ੍ਹਾਓਗੇ ਉਹ ਤੁਸੀਂ ਆਪਣ ਆਪਣੇ ਹੱਥੋਂ ਨਾ ਚੜ੍ਹਾਓਗੇ। ਜੇ ਤੁਸੀਂ ਆਪ ਹੀ ਚੜ੍ਹ ਗਏ ਹੋ, ਜੋ ਪ੍ਰਭੂ ਨੂੰ ਆਪ ਹੀ ਅਰਪਿਤ ਕਰਤਾ ਆਪਣੇ ਆਪ ਨੂੰ, ਤੇ ਹੁਣ ਉਹ ਪ੍ਰਭੂ ਜਾਣੂਗਾ।
ਜੀ।
ਪ੍ਰਭੂ ਜਾਣੂਗਾ ਕਿ ਤੁਹਾਡੇ ਤੋਂ ਕੀ ਕੰਮ ਲੈਣਾ, ਕੀ ਕਰਾਉਣਾ ਹੈ, ਤੁਹਾਨੂੰ ਕਿਸ ਕੰਮ 'ਚ ਲਾਉਣਾ ਹੈ, ਚੰਗੇ 'ਚ ਲਾਉਣਾ, ਮਾੜੇ 'ਚ ਲਾਉਣਾ।
ਹੂੰ। ਜੀ।
ਹੁਣ ਜੋ ਪ੍ਰਭੂ ਨੇ ਧੂਣੇ 'ਤੇ ਬਿਠਾਇਆ, ਜੋ ਮੈਂ ਪ੍ਰਭੂ ਨੂੰ ਆਪਣੇ ਆਪ ਨੂੰ ਅਰਪਿਤ ਕੀਤਾ ਹੋਇਆ, ਤੇ ਪ੍ਰਭੂ ਨੂੰ ਤਦੀ ਬਿਠਾਇਆ ਤਾਂ ਕਹਿੰਦੇ ਚੁਣੂਗਾ ਤਾਂ ਆਪਣੇ 'ਚ ਵੀ ਜਾਂ ਆਪਣਾ ਕੋਈ ਹੋਊਗਾ।
ਜੀ। ਅੱਛਾ, ਕਿੰਨੀ ਕੁ ਖੁਸ਼ੀ ਹੁੰਦੀ ਹੈ ਇਹ ਸੇਵਾ ਕਰਕੇ?
ਮੈਨੂੰ ਮੈਨੂੰ ਮੈਂ ਤੁਹਾਨੂੰ ਜ਼ਾਹਿਰ ਨਹੀਂ ਕਰ ਸਕਦਾ ਕਿ ਪ੍ਰਭੂ ਨੇ ਮੇਰੇ 'ਤੇ ਜਿਹੜੀ ਕਿਰਪਾ ਕੀਤੀ ਹੈ। ਜੇ ਪ੍ਰਭੂ ਨੂੰ ਮੈਂ ਕਹਿੰਦਾ ਪ੍ਰਭੂ ਮੈਂ ਬੜਾ ਕਿਸਮਤ ਵਾਲਾ, ਮੈਂ ਪਤਾ ਨਹੀਂ ਕਿਹੜੇ ਪੁੰਨਿਆ ਕਰਮ ਕੀਤੇ ਹੋਣੇ ਜਿਹੜੇ ਤੁਸੀਂ ਮੈਨੂੰ ਆਪਣੇ ਚਰਨਾਂ 'ਚ ਲਾ ਲਿਆ ਔਰ ਦੁਨੀਆ ਦਾ ਭਲੇ 'ਚ ਮੈਨੂੰ ਬਿਠਾ ਲਿਆ। ਦੁਨੀਆ ਦਾ ਭਲਾ ਹੋ ਰਿਹਾ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਪ੍ਰਭੂ ਕੋਈ ਆ ਰਿਹਾ ਹੈ, ਅਤੇ ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਮੈਨੂੰ ਬਾਬਾ ਕਹੋ, ਮੈਨੂੰ ਕਹਿਣਾ ਮਤਲਬ ਕੋਈ ਪੰਡਤ ਕਹੋ ਜਾਂ ਕਹਿਣਾ ਜੋਤਿਸ਼ ਕਹੋ, ਕਿ ਮੈਂ ਨਾ ਜੋਤਿਸ਼ ਹਾਂ ਨਾ ਪੰਡਤ ਨਾ ਕੁਛ ਹੈ।
ਜੀ। ਹੂੰ।
ਇਹ ਸਿਰਫ ਮਹਾਕਾਲ ਬਾਬਾ ਦਾ ਨੰਦੀ ਹਾਂ।
ਅੱਛਾ ਨੰਦੀ ਜੀ,
ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਹੈ, ਉਹਨਾਂ ਦੇ ਹੀ ਕਹਿਣਾ, ਉਹਨਾਂ ਦੇ ਹੀ ਆਦੇਸ਼ ਅਨੁਸਾਰ ਹੀ ਸਾਰਾ ਕੁਛ ਹੋ ਰਿਹਾ।
ਅੱਛਾ ਨੰਦੀ ਜੀ, ਇੱਕ ਤੁਹਾਡੀ ਇੱਕ ਅਲੱਗ ਹੀ ਪਹਿਚਾਣ ਬਣ ਗਈ ਹੈ, ਤੁਹਾਡਾ ਕਿਰਦਾਰ ਇੱਕ ਅਲੱਗ ਹੀ ਹੋ ਗਿਆ। ਇਹ ਇਸ ਚੀਜ਼ ਨੂੰ ਦੇਖ ਕੇ ਤੁਸੀਂ ਕਿੱਦਾਂ ਦਾ ਫੀਲ ਕਰਦੇ ਹੋ?
ਮੈਂ ਆਪਣੇ ਆਪ ਨੂੰ ਬਹੁਤ ਗਰਵ ਫੀਲ ਕਰਦਾ ਕਿ ਇੱਧਰ ਦੇਖੋ ਦੁਨੀਆ ਦੀ ਪਛਾਣ ਹੁੰਦੀ ਹੈ ਜਾਂ ਬਿਜ਼ਨਸ 'ਚ ਹੁੰਦੀ ਹੈ ਜਾਂ ਰਾਜਨੀਤਿਕ 'ਚ ਹੁੰਦੀ ਹੈ ਜਾਂ ਕਿਸੇ ਦੀ ਕੁਛ ਹੁੰਦੀ ਹੈ, ਸਮਾਜ ਸੇਵਕ ਹੈ ਜਾਂ ਕੁਛ ਵੀ। ਮੈਨੂੰ ਭੋਲੇਨਾਥ ਭੋਲੇਨਾਥ ਦੇ ਨਾਮ ਤੋਂ ਹੀ ਦੁਨੀਆ ਜਾਣਦੀ ਹੈ, ਪੁਕਾਰਦੀ ਹੈ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਪ੍ਰਭੂ ਇੱਦਾਂ ਹੀ ਪਛਾਣ ਬਣਾਈ ਰੱਖੀ ਕਈ ਜਨਮਾਂ ਤੱਕ, ਇੱਧਰ ਕਈ ਕਈ ਜਨਮਾਂ ਤੱਕ ਆਪਣਾ ਦਾਸ ਬਣਾਈ ਰੱਖੀ।
ਜੀ।
ਕਹਿੰਦੇ ਜਨਮ ਹੋਵੇ ਨਾ ਹੋਵੇ ਤੇਰੇ ਚਰਨਾਂ 'ਚ ਰਵਾਂ, ਕਹਿੰਦੇ ਭਾਵੇਂ ਕਹਿੰਦੇ ਦੁਨੀਆ ਨੂੰ ਦਿਖਾ ਨਾ ਦਿਖਾ, ਤੇਰੇ ਚਰਨਾਂ 'ਚ ਹਰ ਸਮੇਂ ਹੋਵਾਂ।
ਜੀ ਬਿਲਕੁਲ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਕਿ ਪਰਮਾਤਮਾ ਸਾਰਿਆਂ ਨੂੰ, ਜਿੰਨੇ ਵੀ ਭਗਤ ਸ਼ਿਵ ਭਗਤ ਹੈਗੇ, ਕੋਈ ਵੀ ਹੈ, ਕਹਿੰਦੇ ਦੁਨੀਆ 'ਚ ਆਏ ਹੋ ਅਤੇ ਕੁਛ ਕਰਨ ਲਈ ਆਏ ਹੋ, ਤੁਹਾਡਾ ਮਕਸਦ ਹੈਗਾ ਕਿ ਪਰਮਾਤਮਾ ਦੇ ਹੀ ਕਾਰਿਆ ਕਰੋ ਔਰ ਸਭ ਦਾ ਭਲਾ ਕਰੋ। ਜੇ ਭਲਾ ਕਰਾਂਗੇ ਤੁਹਾਡਾ ਭਲਾ ਆਪਣੇ ਆਪ ਹੋਊਗਾ। ਆਪਾਂ ਕਿਸੇ ਦਾ ਭਲਾ ਕਰਦੇ ਹਾਂ ਅਤੇ ਪਰਮਾਤਮਾ ਤੁਹਾਡਾ ਐਟੋਮੈਟਿਕ ਭਲਾ ਕਰਦਾ। ਸਾ ਹਰ ਕਰਮ ਇਨਸਾਨ ਕਹਿੰਦਾ ਕਿਹੜਾ ਪਰਮਾਤਮਾ ਦੇਖਦਾ, ਆਪਾਂ ਕਰ ਰਹੇ ਹਾਂ, ਕਿਸੇ ਨਾਲ ਨਜਾਇਜ਼ ਵੀ ਕਰਦੇ ਹਾਂ, ਆਪਾਂ ਕੁਛ ਕਰਦੇ ਹਾਂ, ਆਪਾਂ ਕੁਛ ਵੀ ਨਜਾਇਜ਼ ਕਰਦੇ ਹਾਂ ਅਤੇ ਪਰਮਾਤਮਾ ਕਹਿੰਦੇ ਲੋਕ ਅੱਜ ਦੁਨੀਆ ਸੋਚ ਹੈਗੀ ਕਿਹੜਾ ਰੱਬ ਦੇਖਦਾ, ਕਿਹੜਾ ਉੱਥੇ ਸੀ ਸੀ ਟੀ ਵੀ ਲੱਗਿਆ।
ਹੂੰ। ਹੂੰ।
ਉਹ ਕਹਿੰਦੇ ਤੁਸੀਂ ਚਾਰ ਸੀ ਸੀ ਟੀ ਵੀ ਲਾ ਕੇ ਦੇਖ ਸਕਦੇ ਹੋ, ਉਹ ਵੀ ਰਿਕਾਰਡਿੰਗ ਟਾਈਮ ਚੈੱਕ ਕਰੋ, ਜੋ ਟਾਈਮ ਮਿਲੂਗਾ। ਉਹ ਪਰਮਾਤਮਾ ਦੀ ਔਨਲਾਈਨ ਰਿਕਾਰਡਿੰਗ ਆ, ਉਹ ਤੇ ਸਵਿਚ ਔਨ ਕਰਨ ਦੀ ਲੋੜ ਨਹੀਂ, ਐਟੋਮੈਟਿਕ।
ਬਿਲਕੁਲ।
ਉਹ ਤੁਸੀਂ ਤਾਂ ਕਹਿੰਦੇ ਜਦੋਂ ਖਤ ਬੰਦਾ ਇਨਸਾਨ ਧਰਤੀ ਤੋਂ ਜਾਂਦਾ ਹੈ, ਉਹ ਐਟੋਮੈਟਿਕ ਉਹਦੇ ਖਾਤੇ ਅਪਡੇਟ ਹੋ ਜਾਂਦੇ ਆ, ਲੋ ਜੀ ਆ ਗਿਆ, ਫੜੋ ਇਹਨੂੰ, ਤਲੋ ਇਹਨੂੰ, ਇਹਨੇ ਇਹ ਕੀਤਾ ਸੀ।
ਜੀ।
ਉਹ ਕਹਿੰਦਾ ਮੈਂ ਕੀਤਾ ਨਹੀਂ। ਜਿਹੜੇ ਕਰਮ ਕੀਤੇ ਆ ਤਾਂ ਉਹ ਭੋਗਣੇ ਹੀ ਪੈਣੇ ਆ।
ਬਿਲਕੁਲ।
ਜੇ ਆਪਾਂ ਕਹਿੰਦੇ ਚੰਗਾ ਕਰਾਂਗੇ ਤਾਂ ਚੰਗੀ ਚੰਗੀ ਹੀ ਆਪਾਂ ਨੂੰ ਅੱਗੇ ਰਾਹ ਹੀ ਚੰਗੇ ਮਿਲਣੇ ਆ।
ਜੀ।
ਜੇ ਆਪਾਂ ਕਹਿੰਦੇ ਸਭ ਦਾ ਚੰਗਾ ਕਰੋ, ਸਭ ਨੂੰ, ਜਿੰਨੇ ਵੀ ਕਹਿੰਦਾ ਭਟਕੇ ਹੋਏ ਆ, ਕੋਈ ਨਸ਼ੇ ਵੱਲ ਭੱਜਿਆ, ਕੋਈ ਕੁਛ ਹੈ, ਉਹ ਕਹਿੰਦਾ ਨਸ਼ੇ ਵੱਲ ਛੱਡ ਕੇ ਪਰਮਾਤਮਾ ਵੱਲ ਭੱਜੋ। ਆਪਣੇ ਕਹਿਣ ਦਾ ਮਤਲਬ ਕੋਈ ਵੀ ਧਰਮ ਤੋਂ ਹੈ, ਕੋਈ ਵੀ ਹੈ, ਸਭ ਤੋਂ ਸਭ ਤੋਂ ਪੁਰਾਣਾ ਧਰਮ ਹੈਗਾ ਸਨਾਤਨ।
ਜੀ।
ਸਨਾਤਨ ਧਰਮ ਸਭ ਤੋਂ ਪੁਰਾਣਾ ਧਰਮ ਹੈਗਾ, ਮਾਨਵ ਧਰਮ, ਇਨਸਾਨੀਅਤ ਸਭ ਤੋਂ ਇਨਸਾਨੀਅਤ ਧਰਮ ਹੈ।
ਹੂੰ। ਜੀ।
ਇਨਸਾਨੀਅਤ ਧਰਮ ਤੋਂ ਹੀ ਸਾਰੇ ਧਰਮ ਬਣੇ ਹੈ, ਸਮਝੇ?
ਬਿਲ
ਕੋਈ ਧਰਮ ਦਾ ਕੋਈ ਖੂਨ ਦਾ ਰੰਗ ਅਲੱਗ ਅਲੱਗ ਨਹੀਂ ਹੈ, ਕੋਈ ਹਰਾ ਪੀਲਾ ਨੀਲਾ ਨਹੀਂ ਹੈ, ਹਾਂ ਅਲਾ ਸਾਰੇ ਇੱਕੋ ਹੀ ਲਾਲ ਰੰਗ ਦੇ ਹੀ ਹੈ।
ਬਿਲਕੁਲ, ਠੱਪਾ ਨਹੀਂ ਲੱਗਿਆ ਹੋਇਆ। ਬਿਲਕੁਲ।
ਅਤੇ ਇਸ ਕਰਕੇ ਕਹਿੰਦੇ ਆ ਧਰਮਾਂ ਦੇ ਧਰਮਾਂ ਦੇ ਵਿੱਚ ਨਾ ਆਓ, ਇਨਸਾਨੀਅਤ 'ਚ ਆਓ, ਸਭ ਦਾ ਭਲਾ ਸੋਚੋ।
ਜੀ।
ਕਹਿੰਦੇ ਕੋਈ ਵੀ ਹੈ, ਕਹਿੰਦੇ ਪਸ਼ੂ ਹੈ, ਪਸ਼ੂ ਸਭ ਦੀ ਕਹਿੰਦਾ ਹੈਲਪ, ਸਭ ਦੀ ਹੈਲਪ ਕਰਨੀ ਚਾਹੀਦੀ ਹੈ, ਸਭ ਦਾ ਚੰਗਾ ਸੋਚੋ, ਸਭ ਵਧੀਆ ਕਰੋ, ਸਭ ਵਧੀਆ ਹੋਣਾ ਹੈ, ਪ੍ਰਭੂ ਨੇ ਸਭ ਵਧੀਆ ਕਰਨਾ ਹੈ। ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ।
ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ, ਤੁਸੀਂ ਦੇਖ ਸਕਦੇ ਹੋ ਸ਼ਿੰਗਾਰ ਜਿਹੜਾ ਹੈ ਪੂਰਾ ਚਾਰ ਘੰਟੇ ਤੱਕ ਕੀਤਾ ਜਾਂਦਾ, ਬਹੁਤ ਜ਼ਿਆਦਾ ਵਧੀਆ ਤੇ ਦਿਲੋਂ ਕੀਤਾ ਜਾਂਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ, ਜਿਹੜੇ ਇਹਨਾਂ ਦੀ ਸੋਚ ਆ? ਤੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.